ਹੀਰ ਦਾ ਗੁੱਸਾ ਕਰਕੇ ਦੌੜਨਾ। ਗੁੱਸਾ ਚੜ੍ਹ ਗਿਆ ਹੀਰ ਨੂੰ ਗੱਲ ਸੁਣ ਕੇ, ਭਾਮਾਂ ਸੁੱਕੜ ਗਈਆਂ ਰੰਗ ਲਾਲ ਹੋਇਆ। ਨਿਕਲੀ ਅੱਗ ਹਰਨੋਟੀਆਂ ਅੱਖੀਆਂ ਚੋਂ, ਦੂਣਾ ਉਸ ਦਾ ਤੇਜ ਜਲਾਲ ਹੋਇਆ। ਨੱਸ ਤੁਰੀ ਚਨਾਹ ਦੇ ਕੰਢਿਆਂ ਨੂੰ, ਲਸ਼ਕਰ ਹੁਸਨ ਦਾ ਉਸ ਦੇ ਨਾਲ ਹੋਇਆ। ਨਾਲ ਅੱਖੀਆਂ ਚੱਲ ਕੇ ਵੇਖ ਸਾਹਿਬ, ਜਿਹੜਾ ਲੁੱਡਣ ਮਲਾਹ ਦਾ ਹਾਲ ਹੋਇਆ। ਲੁੱਡਣ ਨੂੰ ਖੜਕਾਉਣਾ। ਜਾਂਦੇ ਸਾਰ ਮਲਾਹ ਨੂੰ ਪਕੜ ਧੌਣੋਂ, ਸ਼ਮਕਾਂ ਖਿੱਚ ਕੇ ਲੱਕ ਤੇ ਮਾਰਦੀ ਸੀ। ਕਰਦਾ ਟਾਕਰਾ ਲੁੱਡਣ ਮਲਾਹ ਕਿੱਦਾਂ, ਲੜਕੀ ਅੱਥਰੀ ਜੱਟ ਸਰਦਾਰ ਦੀ ਸੀ। ਮਰਨ ਜੋਗਿਆ ਲੁੱਡਣਾ ਦੱਸ ਮੈਨੂੰ, ਕਿਹਨੂੰ ਮੈਂਡੜੀ ਸੇਜ ਤੇ ਚਾੜ੍ਹਿਆ ਈ। ਮੇਰੇ ਰੰਗ ਵਿੱਚ ਜਾਣ ਕੇ ਭੰਗ ਪਾਈ, ਮੇਰਾ ਬਾਗ ਈਮਾਨ ਦਾ ਉਜਾੜਿਆ ਈ। ਤੇਰੀ ਖੋਪਰੀ ਵਿੱਚ ਫਤੂਰ ਕੋਈ, ਬੇੜੀ ਵਿੱਚ ਸ਼ੈਤਾਨ ਨੂੰ ਵਾੜਿਆ ਈ। ਸਾਡੇ ਘਰਾਂ ਦਾ ਖਾ ਹਰਾਮ ਕੀਤਾ, ਫੁੱਲ ਪੈਰਾਂ ਦੇ ਹੇਠ ਲਤਾੜਿਆ ਈ। ਕਰਦਾ ਜੀ ਚਨਾਹ ਵਿੱਚ ਦਿਆਂ ਧੱਕਾ, ਮੇਰਾ ਜਿਗਰ ਤੇ ਕਾਲਜਾ ਸਾੜਿਆ ਈ। ਆਖੇ ਲੱਗ ਕੇ ਚੋਬਰਾਂ ਵੇਲਣਾਂ ਦੇ, ਮੇਰਾ ਨੱਕ ਨਜ਼ੂਮ ਵਿਗਾੜਿਆ ਈ, ਮੇਰਾ ਨੱਕ ਨਜ਼ੂਮ ਵਿਗਾੜਿਆ ਈ।